ਹਾਂਜੀ ਗਿੱਲ ਸਾਹਿਬ, ਅੱਜ ਰਾਹੁਲ ਗਾਂਧੀ ਦਾ ਪ੍ਰੋਟੈ- ਅ, ਪੁਤਲਾ ਫੂਕ ਕੇ ਪ੍ਰਦਰਸ਼ਨ ਹੈ।
ਬਿਲਕੁਲ ਜੀ, ਅੱਜ ਪੁਤਲਾ ਫੂਕਿਆ ਗਿਆ ਰਾਹੁਲ ਗਾਂਧੀ ਜੀ ਦਾ, ਕਿਉਂਕਿ ਦੇਖੋ ਜਿਹੜਾ ਵੀ ਹਿੰਦੂਆਂ ਦੇ ਖਿਲਾਫ ਗੱਲ ਕਰੂਗਾ, ਇਹਨੇ ਇੱਕ ਬਿਆਨ ਦਿੱਤਾ ਸੀ ਕਿ ਹਿੰਦੂ ਹਿੰਸਕ ਹੁੰਦੇ ਆ, ਉਹਦੇ ਮਸਲੇ ਦੇ ਵਿੱਚ ਅੱਜ ਅਸੀਂ ਰਾਹੁਲ ਗਾਂਧੀ ਦਾ ਪੁਤਲਾ ਫੂਕਿਆ ਗਿਆ।
ਲੇਕਿਨ ਰਾਹੁਲ ਗਾਂਧੀ ਦਾ ਕਹਿਣਾ ਸੀ ਕਿ ਜਿਹੜੇ ਹਿੰਦੂਆਂ ਨੂੰ ਉਹਨੇ ਟਿੱਪਣੀ ਕੀਤੀ, ਉਹ ਦੇਸ਼ ਦੇ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਨੂੰ ਕੀਤੀ ਸੀ।
ਲੇਕਿਨ ਇਹਨੇ ਸਾਰੇ ਹਿੰਦੂਆਂ ਦੀ ਗੱਲ ਕੀਤੀ ਜਾਂ ਉਹਦਾ ਨਾਂ ਲੈ ਕੇ ਗੱਲ ਕਰਦਾ। ਜਿਹੜਾ ਸਾਰੇ ਹਿੰਦੂਆਂ ਦੀ ਗੱਲ ਕਰੂਗਾ, ਉਹਦਾ- ਉਹਦਾ ਭਾਵੇਂ ਰਾਹੁਲ ਗਾਂਧੀ ਹੋਵੇ, ਭਾਵੇਂ ਕੋਈ ਵੀ ਹੋਵੇ, ਉਹਦਾ ਇਹੋ ਹਾਲ ਕੀਤਾ ਜਾਊਗਾ।
ਕਿਸ ਤਰੀਕੇ ਪ੍ਰਦਰਸ਼ਨ ਕੀਤਾ ਗਿਆ ਜੀ ਅੱਜ?
ਬਿਲਕੁਲ ਜੀ, ਅੱਜ ਅਸੀਂ ਅ, ਅੱਜ ਹਾਥੀ ਗੇਟ ਦੇ ਬਾਹਰ ਅਸੀਂ ਇਹਦਾ ਪੁਤਲਾ ਫੂਕਿਆ।
ਜੀ।
ਗਿੱਲ ਸਾਹਿਬ, ਲੁਧਿਆਣੇ ਜਿਹੜਾ ਸ਼ਿਵ ਸੈਨਾ ਤੇ ਹਮਲਾ ਹੋਇਆ, ਉਹਨੂੰ ਕਿੱਦਾਂ ਦੇਖਦੇ ਹੋ?
ਲੁਧਿਆਣੇ ਜਿਹੜੀ ਘਟਨਾ ਹੋਈ ਆ, ਬਹੁਤ ਇੱਕ ਮੰਦਭਾਗੀ ਘਟਨਾ ਉਹਨੂੰ ਕਹਿ ਸਕਦੇ ਹਾਂ ਅਸੀਂ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਫੌਜ ਤਿਆਰ ਕੀਤੀ ਸੀ, ਖਾਲਸਾ ਫੌਜ, ਉਹਨੂੰ ਸ਼ਸਤਰਧਾਰੀ ਬਣਾਇਆ ਸੀ ਤੇ ਕਿਹਾ ਸੀ ਕਿ ਮੇਰਾ ਇੱਕ ਸਿੰਘ ਸਵਾ ਲੱਖ ਦੇ ਬਰਾਬਰ ਆ। ਪਰ ਅੱਜ ਉਹਨਾਂ ਦਾ ਨਾਂ ਉਹਨਾਂ ਚੌਹਾਂ ਬੰਦਿਆਂ ਨੇ ਬਦਨਾਮ ਕਰਤਾ, ਕਿਉਂਕਿ ਇਸ ਹਿਸਾਬ ਨਾਲ ਜੇ ਇੱਕ ਸਿੰਘ ਸਵਾ ਲੱਖ ਦੇ ਭਾਰੂ ਆ ਤੇ ਉਹਦੇ ਪੰਜ ਛੇ ਲੱਖ ਬੰਦਿਆਂ ਨੇ ਇੱਕ ਬੰਦੇ ਦੇ ਨਿਹੱਥੇ ਤੇ ਹਮਲਾ ਕਰਕੇ ਇਹ ਸਾਨੂੰ ਸ਼ਰਮਸ਼ਾਰ ਕਰਤਾ ਤੇ ਚਾਹੀਦਾ ਨਹੀਂ ਸੀ। ਬਹੁਤ ਮੰਦਭਾਗੀ ਘਟਨਾ।
ਗਿੱਲ ਸਾਹਿਬ ਦਾ ਗਨਮੈਨ ਵੀ ਮੌਕੇ ਤੇ ਹੈਗਾ ਸੀ, ਉਹਨੇ ਕੋਈ ਗੋਲੀ ਚਲਾਉਣ ਦੀ ਕੋਸ਼ਿਸ਼ ਨਹੀਂ ਕੀਤੀ।
ਦੇਖੋ, ਜਿਸ ਤਰ੍ਹਾਂ ਵੀਡੀਓ ਦਿਖ ਰਹੀ ਆ, ਉਹਨੂੰ ਵੀ ਉਹਨਾਂ ਨੇ ਸਾਈਡ ਤੇ ਫੜ ਕੇ ਖੜਿਆ ਗਿਆ, ਪਰ ਜਦੋਂ ਉਹਨੂੰ ਰੋਕਿਆ ਗਿਆ ਸੀ ਉਦੋਂ ਗਨਮੈਨ ਨੂੰ ਚਾਹੀਦਾ ਕਿ ਪਿਸਟਲ ਆਪਣੀ ਕੱਢ ਲੈਂਦਾ, ਤੇ ਜਦੋਂ ਉੱਤੇ ਪਹਿਲੀ ਕਿਰਪਾਨ ਮਾਰੀ ਗਈ ਸੀ, ਹਮਲਾ ਕਰਦਾ ਉੱਤੇ, ਗਨਮੈਨ ਨੇ ਕੋਈ ਕਾਰਵਾਈ ਨਹੀਂ ਕੀਤੀ। ਬਿਲਕੁਲ ਉਹ ਤੇ ਗਨਮੈਨ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ। ਇਹ ਸੇਮ ਹੀ ਗੱਲ ਹੋ ਗਈ, ਅਗਰ ਉਦੋਂ ਜਦੋਂ ਸੁਧੀਰ ਸੂਰੀ ਜੀ ਤੇ ਗੋਲੀ ਚੱਲੀ ਸੀ ਉਦੋਂ ਹੀ ਉਹਨਾਂ ਗਨਮੈਨਾਂ ਤੇ ਕਾਰਵਾਈ ਕੀਤੀ ਜਾਂਦੀ ਤੇ ਸ਼ਾਇਦ ਅੱਜ ਅ, ਇਹ ਹਸ਼ਰ ਉਹਦਾ ਨਾ ਹੁੰਦਾ।
ਭਗਵਾ ਸੈਨਾ ਉੱਥੇ ਹੋ ਕੇ ਆਈ ਹੈ, ਕੀ ਉੱਥੋਂ ਦੀਆਂ ਮੀਟਿੰਗਾਂ 'ਚ ਗੱਲਬਾਤ ਹੋਈ?
ਬਸ ਇਹੀ ਹੈ ਜੀ ਕਿ ਦੇਖੋ, ਉੱਦਾਂ ਆਪਾਂ ਅ, ਕਹਿੰਦੇ ਆ ਕਿ ਅਸੀਂ ਗੁਲਾਮ ਆ, ਠੀਕ ਆ, ਕੀ ਗੱਲ ਆ ਫਿਰ ਇਹੀ ਆਪਣੀ ਇਹੀ ਖਾਲਿਸਤਾਨਾਂ ਦੀ ਮੰਗ ਆ ਕਿ ਇਹੀ ਆਜ਼ਾਦੀ ਚਾਹੁੰਦੇ ਆ ਆਪਾਂ ਕਿ ਕਿਸੇ ਨੂੰ ਕਿਰਪਾਨਾਂ ਨਾਲ ਦਿਨ ਦਿਹਾੜੇ ਵੱਢ ਕੇ ਕੋਈ ਸਾਡੇ ਤੇ ਪਰਚਾ ਨਾ ਹੋਵੇ, ਇਹਨੂੰ ਆਜ਼ਾਦੀ ਕਹਿੰਦੇ ਆਪਾਂ। ਇੱਦਾਂ ਦਾ khalistan ਸਾਨੂੰ ਨਹੀਂ ਚਾਹੀਦਾ। ਬਿਲਕੁਲ ਅਸੀਂ khalistan ਦਾ ਮੈਂ ਬਿਲਕੁਲ ਵਿਰੋਧ ਕਰਦਾ ਜੀ।
ਰਾਹੁਲ ਗਾਂਧੀ ਦਾ ਕੀ ਕਹਿਣਾ ਚਾਹੋਗੇ?
ਥੋੜਾ ਪਿੱਛੇ ਹੋ ਜਾਣਾ। ਅੱਜ ਭਗਵਾ ਸੈਨਾ ਸੰਗਠਨ ਵੱਲੋਂ ਰਾਹੁਲ ਗਾਂਧੀ ਦੀ ਅਰਥੀ ਯਾਤਰਾ ਕੱਢੀ ਗਈ ਤੇ ਉਹਨੂੰ ਚੇਤਾਵਨੀ ਦਿੱਤੀ ਗਈ, ਜਦੋਂ ਜਦੋਂ ਕੋਈ ਹਿੰਦੂਆਂ ਨੂੰ ਟਾਰਗੇਟ ਕਰੇ ਜਾਂ ਹਿੰਦੂ ਸਮਾਜ ਨੂੰ ਟਾਰਗੇਟ ਕਰੇਗਾ, ਭਗਵਾ ਸੈਨਾ ਮੂੰਹ ਤੋੜ ਜਵਾਬ ਦੇਗੀ। ਅੱਜ ਅਸੀਂ ਇਹਦੀ ਇੱਕ ਅਰਥੀ ਯਾਤਰਾ ਹਾਲ ਗੇਟ ਤੋਂ ਹਾਥੀ ਗੇਟ ਤੋਂ ਲੈ ਕੇ ਹਾਲ ਗੇਟ ਤੱਕ ਚੱਕੀ ਕੱਢੀ। ਰਾਹੁਲ ਗਾਂਧੀ ਨੇ ਜਿਹੜੇ ਸ਼ਬਦ ਬੋਲੇ ਸੀ ਹਿੰਦੂ ਹਿੰਸਕ ਨੇ, ਉਦੋਂ ਹਿੰਦੂ ਹਿੰਸਕ ਨਹੀਂ ਹੁੰਦੇ ਜਦੋਂ ਇਹਨਾਂ ਨੂੰ ਵੋਟਾਂ ਚਾਹੀਦੀਆਂ, ਵੋਟਾਂ ਵਾਰੀ ਸਾਨੂੰ ਇਸਤੇਮਾਲ ਕੀਤਾ ਜਾਂਦਾ ਹੈ। ਪਰ ਰਾਹੁਲ ਗਾਂਧੀ ਜਿਸ ਪਾਰਟੀ ਤੋਂ ਇਹਨਾਂ ਨੂੰ ਨਾ ਕੱਢਿਆ ਗਿਆ, ਇਹ ਕਾਂਗਰਸ ਦਾ ਭੱਠਾ ਬਹਾ ਦੇਗਾ, ਬੇੜਾ ਗਰਕ ਕਰ ਦੇਗਾ।
ਲੇਕਿਨ ਰਾਹੁਲ ਗਾਂਧੀ ਦਾ ਬਾਅਦ ਚੋਂ ਸਪੀਚ ਸੀ ਕਿ ਉਹਨਾਂ ਨੇ ਅ, ਹਿੰਦੂ ਜਿਹੜੇ ਹਿੰਸਕ ਇਹ ਆ, ਉਹ ਸਾਰੇ ਹਿੰਦੂਆਂ ਨੂੰ ਟਾਰਗੇਟ ਨਹੀਂ ਕੀਤਾ, ਅ, ਜੋ ਸੰਸਦ 'ਚ ਬੈਠੇ ਸੀ ਉਹਨਾਂ ਨੂੰ ਟਾਰਗੇਟ।
ਜੇ ਉਹਨਾਂ ਨੂੰ ਟਾਰਗੇਟ ਇਹਨੇ ਕਰਨਾ ਸੀ, ਬੀਜੇਪੀ ਨੂੰ ਕਹਿੰਦਾ ਬੀਜੇਪੀ ਗਲਤ, ਸਾਨੂੰ ਕਿਸੇ ਨਾਲ ਕੋਈ ਵਾਸਤਾ ਨਹੀਂ, ਪਰ ਹਿੰਦੂ ਸਮਾਜ ਦਾ ਜਿੱਥੇ ਨਾਂ ਆਏਗਾ, ਭਗਵਾ ਸੈਨਾ ਡਟ ਕੇ ਲੜਾਈ ਲੜੇਗੀ। ਅਸੀਂ ਚੌਦਾਂ ਸ਼ਹਿਰਾਂ 'ਚ, ਚਾਰ ਸਟੇਟਾਂ 'ਚ ਪੁਤਲਾ ਫੋਰ ਫੂਕ ਰਹੇ ਹਾਂ। ਜੇ ਇਹਦਾ ਮਾਫੀਨਾਮਾ ਨਾ ਆਇਆ ਤੇ ਉਸ ਤੋਂ ਬਾਅਦ ਮੇਰੀ ਦਿੱਲੀ ਦੀ ਭਗਵਾ ਸੈਨਾ ਦੀ ਟੀਮ, ਅਸੀਂ ਉੱਥੇ ਵੀ ਪੁਤਲਾ ਫੂਕਾਂਗੇ। ਜਦੋਂ ਤੱਕ ਇਹਨਾਂ ਨੂੰ ਸਮਝ ਨਹੀਂ ਆਉਂਦੀ, ਇਹਨਾਂ ਦੇ ਕੰਨ ਨਹੀਂ ਖੁੱਲਦੇ। ਹਿੰਦੂ ਸਮਾਜ ਜਾਗਿਆ ਹੋਇਆ ਸਮਾਜ ਆ, ਹਰ ਤਰ੍ਹਾਂ ਦਾ ਜਵਾਬ ਅਸੀਂ ਦੇਣਾ ਜਾਣਦੇ ਹਾਂ। ਜੇਕਰ ਰਾਜਨੀਤਿਕ ਲਈ ਸਾਡੀਆਂ ਨਾ ਵਰਤੇ ਗਏ, ਹਿੰਦੂ ਸਮਾਜ ਨੂੰ ਵਰਤਿਆ ਗਿਆ, ਤੇ ਅਸੀਂ ਇੱਦਾਂ ਦੇ ਵਿਰੋਧ ਹੋਰ ਵੀ ਕਰਦੇ ਰਵਾਂਗੇ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਕਾਰਵਾਈ ਵੀ ਕਰਵਾਈ ਜਾਏਗੀ ਜਾਂ ਪੁਤਲਾ ਫੂਕ ਕੇ ਹੀ ਮਾਫੀ ਤੱਕ ਸੀਮਤ?
ਦੇਖੋ, ਜੇ ਤੇ ਆਪਣੀ ਮਾਫੀ ਵਿਦਨ ਸੱਤ ਡੇਜ਼ ਮੰਗ ਲੈਂਦੇ ਆ, ਉਹਨਾਂ ਤੱਕ ਸਾਡੀ ਕਾਰਵਾਈ ਚੱਲਦੀ ਰਹੇਗੀ। ਚੌਦਾਂ ਜ਼ਿਲ੍ਹਿਆਂ, ਚਾਰ ਸਟੇਟਾਂ ਨਹੀਂ ਹੋਏਗੀ, ਫਿਰ ਅਸੀਂ ਦਰਖਾਸਤ ਦੇਵਾਂਗੇ ਆਪਣੇ ਮਾਨਯੋਗ ਗਵਰਨਰ ਸਾਹਿਬ ਨੂੰ ਵੀ ਹਿੰਦੂ ਭਾਵਨਾ ਨੂੰ ਇਹਨੇ ਠੇਸ ਪਹੁੰਚਾਈ। ਜੇ ਇਹਨੇ ਟਾਰਗੇਟ ਹੀ ਕਰਨਾ ਸੀ, ਪੋਲੀਟੀਕਲ ਨਾਂ ਲੈਂਦਾ ਬੀਜੇਪੀ ਦਾ। ਅਸੀਂ ਕਿਸੇ ਰਾਜਨੀਤਿਕ ਪਾਰਟੀ ਦਾ ਸਮਰਥਨ ਨਹੀਂ ਕਰਦੇ, ਪਰ ਜਿਸ ਦਿਨ ਹਿੰਦੂਆਂ ਦੀ ਗੱਲ ਆਊਗੀ, ਭਗਵਾ ਸੈਨਾ ਆਪਣਾ ਰੱਤ ਦਾ ਅਖੀਰਲਾ ਬੂੰਦ ਵੀ ਉਹ 'ਤੇ ਨਿਸ਼ਾਵਰ ਕਰੇਗੀ।
ਜੈ ਸ਼੍ਰੀ ਰਾਮ।
ਸੈਨਾ ਕਿੱਦਾਂ ਦੇਖ ਰਹੀ ਹੈ?
ਆਜੋ।
ਸ਼ਿਵ ਸੈਨਾ ਉੱਤੇ ਹਮਲੇ ਹੋਣੇ ਸ਼ੁਰੂ ਹੋ ਗਏ ਆ ਜੀ, ਉਹਨੂੰ ਕਿੱਦਾਂ ਦੇਖ?
ਦੇਖੋ ਜੀ, ਇਹ ਸਰਕਾਰ ਦੀਆਂ ਨਲਾਇਕੀਆਂ ਹੈ। ਜੇ ਸਾਡੀ ਘੱਟ ਮਿਨੋਰਟੀ ਆ ਤਾਂ ਸਾਡੀ ਆਵਾਜ਼ ਸੁਣੀ ਨਹੀਂ ਜਾਊਗੀ। ਇਹਦਾ ਮਤਲਬ ਜੋ ਹਮਲਾ ਉੱਥੇ ਕੀਤਾ ਗਿਆ, ਉਹ ਸਾਫ਼ ਤੌਰ ਤੇ ਦਿਖਦਾ ਪਿਆ ਸੀ। ਉਹ ਇੱਕ ਧਾਰਮਿਕ ਤੌਰ ਤੇ ਬੰਦਾ ਜਿਹੜਾ ਇੱਕ ਬਾਣਾ ਪਾ ਗਿਆ, ਜੋ ਸਤਿਕਾਰਯੋਗ ਸੀ, ਪਰ ਉਸਨੇ ਉਸ ਬਾਣੇ ਦੀ ਕੋਈ ਇੱਜ਼ਤ ਨਹੀਂ ਰੱਖੀ। ਮੈਂ ਸਗੋਂ ਸਿੱਖ ਵਿਦਵਾਨਾਂ ਨੂੰ ਕਹੂੰਗਾ ਵੀ ਇਹਨਾਂ ਲੋਕਾਂ ਤੇ ਕਾਰਵਾਈ ਕਰੇ। ਜੇਕਰ ਇਹ ਕਾਰਵਾਈ ਨਹੀਂ ਹੁੰਦੀ ਤੇ ਮੈਂ ਸਰਕਾਰ ਦੀ ਨਲਾਇਕੀ ਗਿਣੂੰਗਾ। ਸਿਰਫ ਫੜ ਲੈਣਾ, ਪਰਚਾ ਦਰਜ ਕਰ ਲੈਣਾ, ਇੱਕ ਸੰਕੇਤ Punjab 'ਚ ਹਿੰਦੂਆਂ ਲਈ ਸਾਫ਼ ਤੌਰ ਤੇ ਆ ਰਿਹਾ ਹੈ ਵੀ ਇਹ ਸਾਨੂੰ Punjab 'ਚੋਂ ਕੱਢਣਾ ਚਾਹੁੰਦੇ ਆ। ਪਰ ਇਹਨਾਂ ਨੂੰ ਸਾਫ਼ ਤੌਰ ਤੇ ਸਾਡੀ ਭਗਵਾ ਸੈਨਾ ਦੀ ਇੱਕ ਚੇਤਾਵਨੀ ਲਾ ਲਓ, ਜਿਹੜੇ ਲੋਕ ਸ਼ਰਾਰਤੀ ਨੇ, ਸਿੱਖ ਸਾਡੇ ਭਰਾ ਨੇ, ਸਾਡੇ ਸੰਗਠਨ 'ਚ ਵੀ ਨੇ, ਪਰ ਜਿਹੜੇ ਲੋਕ ਬਾਣਾ ਪਾ ਕੇ ਜਾਂ ਗਲਤ ਟਿੱਪਣੀਆਂ ਕਰਕੇ, ਉਸ ਤੋਂ ਬਾਅਦ ਤੁਸੀਂ ਇੱਕ ਚੀਜ਼ ਦੇਖੀ ਹੋਣੀ ਆ, ਉਸ ਤੋਂ ਬਾਅਦ ਜਿਹੜਾ ਹਮਲੇ ਤੋਂ ਬਾਅਦ ਇੱਕ ਚੀਜ਼ਾਂ ਵਾਇਰਲ ਹੋਈਆਂ ਜਾਗੋ, ਉਸ ਤੋਂ ਬਾਅਦ ਇੱਕ ਪਰਮਜੀਤ ਕਾਲੀ ਨੇ ਬਿਆਨ ਦਿੱਤਾ ਜਿਹੜਾ ਬੇਫਾਲਤੂ ਬਿਆਨ ਸੀ। ਦੇਖੋ, ਜਿਹੜੀ ਜਾਗੋ ਦੀ ਗੱਲ ਕਰਦੇ ਹੋ, ਜੇ ਜਾਗੋ ਸਾਡੇ ਘਰ ਹੁੰਦੀ ਆ ਤੇ ਜਿੱਦਣ ਤੁਹਾਡੇ ਘਰ ਨੂੰ ਮੁੜ ਗਈ, ਉਸ ਦਿਨ ਤੁਸੀਂ ਸਾ ਕਹਿਣਾ ਸਰਕਾਰਾਂ ਧੱਕਾ ਕੀਤਾ। ਪਰ ਮੈਂ ਕਹੂੰਗਾ ਆਪਸੀ ਰਿਸ਼ਤੇ ਨਾ ਖਰਾਬ ਕਰੀਏ, ਆਪਾਂ ਇਹ ਕੰਮ ਨਾ ਕਰੀਏ। ਜੇਕਰ ਇੱਦਾਂ ਦੇ ਹਮਲੇ ਸਾਡੇ ਹਿੰਦੂ ਸਮਾਜ ਤੇ ਹੁੰਦੇ ਰਹੇ ਤੇ ਫਿਰ ਸਾਡੇ ਸਮਾਜ ਵਿੱਚ ਜਿਹੜੀ ਸਹਿਮ ਆ, ਉਹ Punjab ਛੱਡਣ ਦੇ ਮਜਬੂਰ ਹੋ ਜਾਏਗੀ।
ਜੈ ਸ਼੍ਰੀ ਹੋ ਕੇ ਆਈ ਹੈ, ਕੀ ਹੁਣ ਗੱਲਬਾਤ ਕੀ ਹੋਈ?
ਦੇਖੋ, ਗੱਲਬਾਤ ਕੀ ਹੁੰਦੀ ਆ, ਜਦੋਂ ਕਿਸੇ ਨੂੰ ਸੁਰੱਖਿਆ ਦੀ ਜ਼ਰੂਰਤ ਹੁੰਦੀ ਆ, ਸਰਕਾਰ ਨਹੀਂ ਵਹਿੰਦੀ, ਪਰ ਇੱਦਾਂ ਦੇ ਇੰਸੀਡੈਂਟ ਤੋਂ ਬਾਅਦ ਤਿੰਨ ਤਿੰਨ ਚਾਰ ਚਾਰ ਬੰਦੇ ਦੇ ਦਿੱਤੇ ਜਾਂਦੇ ਆ, ਉਹਦਾ ਕੋਈ ਫਾਇਦਾ ਨਹੀਂ। ਜਾਨ ਬਚ ਗਈ ਤੇ ਤੁਹਾਨੂੰ ਮਿਲ ਜਾਣਗੇ, ਨਾ ਬਚੀ ਤੁਹਾਡੇ ਪਰਿਵਾਰ ਨੂੰ ਮਿਲ ਜਾਣਗੇ। ਬਸ ਇੰਨੀ ਕੁ ਇਹਨਾਂ ਨੇ ਪਾਲਿਸੀ ਰੱਖੀ ਆ। ਹਿੰਦੂ ਸਮਾਜ ਦੀ ਤੇ ਲੀਡਰਾਂ ਦੀ ਜਿਹੜੀ ਜ਼ਿੰਦਗੀ ਆ, ਉਹ ਇੱਕ ਦਾਅ ਤੇ ਲਾਤੀ ਸਰਕਾਰ ਨੇ।
ਇਹਨਾਂ ਨੂੰ ਕਦੀ ਵੀ ਇੰਨੀ ਅਕਲ ਨਹੀਂ ਆਈ। ਮੂਸੇਵਾਲੇ ਦਾ ਕਤਲ ਹੋਇਆ, ਇੱਥੇ ਇੰਨੇ ਕਤਲੇਆਮ ਹੋਏ, ਪਰ ਜਿਹੜੀਆਂ ਚੀਜ਼ਾਂ ਸਾਡੇ ਕੋਲ ਦਿਨ ਬ ਦਿਨ ਸਿਕਿਉਰਟੀਆਂ ਘਟਾਈਆਂ ਜਾ ਰਹੀਆਂ, ਬਿਲਕੁਲ ਘਟਾ ਦਿਓ, ਸਾਨੂੰ ਕੋਈ ਇਤਰਾਜ਼ ਨਹੀਂ, ਪਰ Punjab 'ਚ ਇਹੋ ਜਿਹਾ ਮਾਹੌਲ ਬਣਾਓ ਵੀ ਸਾਨੂੰ ਸਿਕਿਉਰਟੀਆਂ ਦੀ ਜ਼ਰੂਰਤ ਹੀ ਨਾ ਪਵੇ। ਕੱਲ੍ਹ ਮੈਨੂੰ ਇੱਕ ਥ੍ਰੈਟ ਆਈ ਆ, ਮੈਂ ਉੱਥੇ ਪਹੁੰਚਿਆ, ਮੈਨੂੰ ਫੋਨ ਆਉਂਦਾ ਹੈ, ਹਾਂ ਥਾਪਰ ਦਾ ਪਤਾ ਲੈਣ ਪਹੁੰਚ ਗਿਆ, ਮੈਂ ਤੁਹਾਨੂੰ ਹੁਣੇ ਸੁਣਾ ਸਕਦਾ, ਮੈਂ ਰਿਕਾਰਡ ਕੀਤਾ, ਸੁਣਾਵਾਂ? ਕਹਿੰਦਾ ਪਤਾ ਲੈਣ ਪਹੁੰਚ ਗਿਆ, ਹੁਣ ਅਗਲੀ ਵਾਰੀ ਤੇਰੀ ਹੂੰ। ਦੱਸੋ ਇਹਨਾਂ ਲੋਕਾਂ ਨੂੰ ਅਸੀਂ ਕੀ ਕਹੀਏ? ਇਹ ਲੋਕ ਸਾਨੂੰ ਡਰਾਉਣਾ ਚਾਹੁੰਦੇ ਆ।
ਇਹਦੇ ਬਾਰੇ ਕੋਈ ਲਿਖਤੀ ਦਿੱਤਾ ਜੀ?
ਲਿਖਤੀ ਮੈਂ ਹਜੇ ਕੁਛ ਨਹੀਂ ਦਿੱਤਾ। ਅਗਲਾ ਨੰਬਰ ਕਹਿੰਦਾ ਤੁਹਾਡਾ ਹੈ। ਵੇਖੋ, ਅਸੀਂ ਚੂੜੀਆਂ ਨਹੀਂ ਪਾਈਆਂ, ਸਾਫ ਸੁਥਰੀ ਗੱਲ ਹੈ, ਦੱਸ ਕੇ ਆਇਓ, ਖੁੱਲ੍ਹੇ ਆਮ ਆਇਓ, ਧਮਕੀਆਂ ਦੇਣ ਦੀ ਜ਼ਰੂਰਤ ਨਹੀਂ। ਜਦ ਤੱਕ ਸਾਹ ਆ ਆਪਣੇ ਸਮਾਜ ਦਾ ਕੰਮ ਕਰਨ ਲਈ ਆਏ ਆ, ਚੰਗੇ ਪਰਿਵਾਰਾਂ ਚੋਂ ਆ, ਸਾਨੂੰ ਕਿਸੇ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਆ, ਪਰ Punjab ਦਾ ਮਾਹੌਲ ਨਾ ਖਰਾਬ ਕਰੋ, ਸਾਨੂੰ ਧਮਕਾਓ ਨਾ, ਅਸੀਂ ਕੋਈ Punjab ਛੱਡ ਕੇ ਨਹੀਂ ਚੱਲੇ।
ਦੱਸ ਕੇ ਆਇਓ, ਤਗੜੇ ਹੋ ਕੇ ਲੜਾਂਗੇ। ਚਾਰ ਚਾਰ ਗਨਮੈਨ ਮਿਲਣਾ ਤੇ ਕਿਸੇ ਕੋਲ ਗੋਲੀ ਨਾ ਚਲਾਈ ਜਾਵੇ, ਔਰ ਉਹਦੇ ਨਾਲ ਵੀ ਗਨਮੈਨ ਇੱਕ ਨਾਲ ਸੀ।
ਉਹ ਸੁਧੀਰ ਸੂਰੀ ਕਤਲ ਜਿਹੜੇ ਹੋਇਆ ਸੀ, ਅਸੀਂ ਉਦੋਂ ਨਹੀਂ ਮੈਸੇਜ ਕੋਈ ਕਲੀਅਰ ਕੀਤਾ ਅਜੇ ਤੱਕ। ਦੇਖੋ, ਜੇ ਸਿਕਿਉਰਿਟੀ ਦੇਣੀ ਆ ਤਾਂ ਕੋਈ ਟ੍ਰੇਨ ਦਿਓ, ਜਿਹੜਾ ਕੋਈ ਕੰਮ ਕਰੇ। ਉਹਦੇ ਵਿੱਚ ਸਿਕਿਉਰਿਟੀ ਦਾ ਕਿੰਨਾ ਕੁ ਰੋਲ ਆ ਤੁਸੀਂ ਵੇਖ ਲਿਆ ਸਾਰਿਆਂ ਨੇ, ਗਨਮੈਨ ਨੇ ਕਿੰਨਾ ਕੁ ਬਚਾਅ ਕੀਤਾ ਸਭ ਨੂੰ ਵੇਖ ਲਿਆ। ਬਾਕੀ ਉਹਦੀ ਵਧੀ ਸੀ, ਉਹ ਬਚ ਗਿਆ ਫਿਲਹਾਲ, ਫਿਲਹਾਲ ਦੀ ਘੜੀ ਠੀਕ ਆ, ਅੱਗੇ ਦਾ ਮੈਂ ਕੁਝ ਕਹਿ ਨਹੀਂ ਸਕਦਾ। ਪਰ ਸਿਕਿਉਰਿਟੀ ਜਿਹੜੀ Punjab ਸਰਕਾਰ ਸਾਨੂੰ ਦਿੰਦੀ ਆ, ਬੜੇ ਤਰਸ ਦੇ ਆਧਾਰ 'ਤੇ ਦਿੰਦੀ ਆ। ਜਿਹੜੀ ਸਿਕਿਉਰਿਟੀ ਦਿੰਦੀ ਪੰਤਾਲੀ ਸਾਲ ਤੋਂ ਬਾਅਦ ਦੇ ਬੰਦੇ ਵੀ ਸਾਨੂੰ ਜਿਹਦਾ ਤਰਸ ਦੇ ਆਧਾਰ 'ਤੇ ਨਹੀਂ ਦੇਣੀ ਹੁੰਦੀ। ਪਰ ਤੁਸੀਂ ਲੀਡਰਾਂ ਨੇ ਵੇਖੋ, ਨਵੇਂ ਯੰਗ ਮੁੰਡੇ ਲੱਗੇ ਆ, ਟ੍ਰੇਨ ਮੁੰਡੇ ਲੱਗੇ ਆ, ਜਿਨ੍ਹਾਂ ਨੂੰ ਕੋਈ ਥ੍ਰੈਟ ਹੀ ਨਹੀਂ। ਜਿਹੜੇ ਲੋਕ ਥ੍ਰੈਟ 'ਚ ਨੇ ਉਹਨਾਂ ਨੂੰ ਸੁਰੱਖਿਆ ਦਿਓ, ਜਿਹੜੇ ਨਹੀਂ ਨੇ ਅਸੀਂ ਆਪ ਕਹਿੰਦੇ ਆ ਜੇ ਅਸੀਂ ਨਹੀਂ ਥ੍ਰੈਟ 'ਚ ਵਾਪਸ ਲੈ ਜਾਓ, ਸਾਨੂੰ ਕੋਈ ਤਰ੍ਹਾਂ ਨਹੀਂ, Punjab ਸਰਕਾਰ 'ਤੇ ਬੋਝ ਨਹੀਂ ਬਣਨਾ ਚਾਹੁੰਦੇ। ਪਰ ਘੱਟ ਮਿਨੋਰਟੀ ਹੋਣ ਕਾਰਨ ਸਾਡਾ ਰਾਈਟ ਬਣਦਾ ਸੁਰੱਖਿਆ ਦਾ, ਸਾਨੂੰ ਸੁਰੱਖਿਅਤ ਕਰੋ। ਜ਼ਿਲ੍ਹਾ ਪ੍ਰਸ਼ਾਸਨ ਕੋਲ ਮੰਗ ਕਰਦਾ ਵਾਂ, ਇਹਨਾਂ ਧਮਕਾਉਣ ਵਾਲੇ ਲੋਕਾਂ ਨੂੰ ਉਚਿਤ ਕਾਰਵਾਈ ਕਰਨ ਤੇ ਲੱਭਣ।